ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰਉ ਮਹੱਲਾ ਪੰਜਵਾ। ਪੰਚ ਮਜਮੀ ਜੋ ਪੰਚ ਨ ਰਾਖੈ, ਮਿਥਿਆ ਰਸਨਾ ਨਿਤ ਉਠ ਭਾਖੈ। ਹੇ ਭਾਈ, ਜਿਹੜਾ ਮਨੁੱਖ ਪੰਜ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਿਕਾਰਾਂ ਨੂੰ ਰੋਕ ਕੇ ਨਹੀਂ ਰੱਖਦਾ, ਉਹ ਪੰਚ ਮਜਮੀ, ਉਹ ਪੰਜ ਪੀਰੀਆਂ ਵਾ ਪੰਜ ਕਾਮਾਂ ਦੇ ਵਿਕਾਰਾਂ ਦੀ ਸਾਖਸ਼ਾਤ ਸ਼ਕਲ ਹੈ। ਵਾ ਕਿਸੇ ਇੱਕ ਦੀਨ ਦਾ ਨਹੀਂ ਬਲਕਿ ਪੰਜਾਂ ਭਾਵ ਅਨੇਕਾਂ ਦਾ ਉਪਾਸ਼ਕ ਪਖੰਡੀ ਹੈ। ਅਥਵਾ ਉਹ ਪੰਚਮ, ਦੂਸਰਾ ਪਾਠ ਇਹਦਾ ਪੰਚਮ ਜਮੀ ਵੀ ਹੈ, ਜੋ ਪੰਚਮ ਵੇਸ਼ਵਾ ਤੋਂ ਜਮੀ ਉਤਪਤ ਹੋਇਆ ਮਨੁੱਖ ਸਮਝਣਾ ਚਾਹੀਦਾ ਹੈ, ਜੋ ਪੰਚਨ ਪੰਜੇ ਕਾਮਾਂ ਦੇ ਵਿਕਾਰਾਂ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਦਾ ਹੈ ਅਤੇ ਨਿਤਾ ਪ੍ਰਤ ਉੱਠ ਕੇ ਆਪਣੀ ਰਸਨਾ ਜੀਭਾਂ ਨਾਲ ਝੂਠ ਹੀ ਭਾਖੈ ਉਚਾਰਨ ਕਰਦਾ ਹੈ। ਚੱਕਰ ਬਣਾਏ ਕਰੈ ਪਾਖੰਡ, ਝੁਰ ਝੁਰ ਪਚੈ ਜੈਸੇ ਤ੍ਰਿ ਰੰਡ। ਚੰਦਨ ਨਾਲ ਬਾਹਾਂ ਆਦਿ ਸਰੀਰ ਦੇ ਅੰਗਾਂ ਉੱਪਰ ਚੱਕਰ ਬਣਾ ਕਰਕੇ ਅਨੇਕ ਤਰ੍ਹਾਂ ਦੇ ਪਖੰਡ ਦਿਖਾਵੇ ਕਰਦਾ ਹੈ ਵਾ ਗਣੇਸ਼ ਚੱਕਰ ਬਣਾ ਕੇ ਪਖੰਡ ਕਰਦਾ ਹੈ। ਭਾਵ ਇੱਕ ਗੋਲ ਜਿਹਾ ਦਾਇਰਾ ਬਣਾ ਕੇ ਉਸ ਵਿੱਚ ਵੱਖ-ਵੱਖ ਖਾਨੇ ਬਣਾ ਦਿੰਦਾ ਹੈ ਅਤੇ ਖਾਨਿਆਂ ਵਿੱਚ ਇਸ਼ਟ ਦੇਵਤਿਆਂ ਦੀਆਂ ਮੂਰਤਾਂ ਰੱਖ ਕੇ ਲੋਕਾਂ ਨੂੰ ਕਹਿੰਦਾ ਹੈ ਕਿ ਮੈਂ ਭਗਵਾਨ ਦੀ ਪੂਜਾ ਕਰਦਾ ਹਾਂ। ਇਹ ਪਖੰਡ ਹੀ ਕਰਦਾ ਹੈ। ਉਹ ਪਖੰਡੀ ਪਾਤਸ਼ਾਹ ਕਹਿੰਦੇ ਇਸ ਪ੍ਰਕਾਰ ਝੂਰ ਝੂਰ ਕੇ ਸੜਦਾ ਰਹਿੰਦਾ, ਜਿਸ ਪ੍ਰਕਾਰ ਰੰਡ ਵੇਸਵਾ ਤ੍ਰਿਆ ਇਸਤਰੀ ਕਾਮ ਦੀ ਇੱਛਾ ਪੂਰੀ ਹੋਈ ਤੋਂ ਬਿਨਾਂ ਝੂਰਦੀ ਹੈ। ਜਿਵੇਂ ਰੰਡ ਵਿਧਵਾ ਇਸਤਰੀ ਆਪਣੇ ਪਤੀ ਦੇ ਸੁੱਖ ਤੋਂ ਵਾਂਝੀ ਰਹਿੰਦੀ ਹੈ, ਇਉਂ ਉਹ ਪਖੰਡੀ ਆਤਮਾ ਆਨੰਦ ਦੀ ਪ੍ਰਾਪਤੀ ਤੋਂ ਬਿਨਾਂ ਝੋਰਿਆਂ ਵਿੱਚ ਝੂਰ ਝੂਰ ਕੇ ਅੰਦਰੋਂ ਸੜਦਾ ਰਹਿੰਦਾ ਹੈ। ਹਰ ਕੇ ਨਾਮ ਬਿਨਾ ਸਭ ਝੂਠ। ਹੇ ਭਾਈ, ਹਰੀ ਪਰਮਾਤਮਾ ਦੇ ਨਾਮ ਤੋਂ ਬਗੈਰ ਸਾਰੇ ਝੂਠ ਵਿੱਚ ਲੱਗੇ ਹੋਏ ਹਨ ਵਾ ਸਾਰੇ ਦਿਖਾਵੇ ਦੇ ਕੰਮ ਝੂਠੇ ਹਨ। ਬਿਨ ਗੁਰ ਪੂਰੇ ਮੁਕਤ ਨ ਪਾਈਐ, ਸਾਚੀ ਦਰਗਹਿ ਸਾਕਤ ਮੂਠ ਰਹਾਉ। ਹੇ ਭਾਈ, ਪੂਰਨ ਗੁਰੂ ਸਾਹਿਬ ਜੀ ਦੀ ਸ਼ਰਨ ਤੋਂ ਬਗੈਰ ਮੁਕਤੀ ਨਹੀਂ ਪਾ ਸਕੀਦੀ। ਪਰਮਾਤਮਾ ਦੀ ਸੱਚੀ ਦਰਗਾਹ ਦੀ ਪ੍ਰਾਪਤੀ ਵੱਲੋਂ ਸਾਕਤ ਕਠੋਰ ਚਿੱਤ ਵਾਲੇ ਮਨੁੱਖ ਨੂੰ ਪੰਜਾਂ ਵਿਕਾਰਾਂ ਨੇ ਮੂਠ ਹੁੰਦਾ ਲੁੱਟ ਲੈਣਾ ਕੀਤਾ ਹੈ। ਵਾ ਸੱਚੀ ਦਰਗਾਹ ਵਿੱਚ ਜਾਣ ਤੋਂ ਪਹਿਲਾਂ ਹੀ ਸਾਕਤ ਪੁਰਖਾਂ ਦੇ ਕਰਮਾਂ ਧਰਮਾਂ ਨੂੰ ਜਮਾਂ ਨੇ ਲੁੱਟ ਲੈਣਾ ਕੀਤਾ ਹੈ। ਰਹਾਉ। ਸੋਈ ਕੁਚੀਲ ਕੁਦਰਤ ਨਹੀਂ ਜਾਣੈ, ਲੀਪਿਐ ਥਾਇ ਨ ਸੁਚ ਹਰ ਮਾਨੈ।
ਉਹ ਹੀ ਕੁਚੀਲ ਅਪਵਿੱਤਰ ਮਨੁੱਖ ਹੈ ਜੋ ਪਰਮਾਤਮਾ ਦੀ ਕੁਦਰਤ ਸ਼ਕਤੀ ਨੂੰ ਨਹੀਂ ਜਾਣਦਾ ਵਾ ਕੁਦਰਤੀ ਪਰਮਾਤਮਾ ਨੂੰ ਨਹੀਂ ਜਾਣਦਾ। ਬਾਹਰੋਂ ਗੋਹੇ ਆਦਿ ਨਾਲ ਥਾਂ ਨੂੰ ਲੀਪਿਆ, ਭਾਵ ਲਿਪਣ ਨਾਲ ਅੰਦਰੋਂ ਅੰਤঃਕਰਨ ਦੀ ਸ਼ੁੱਧੀ ਰੂਪੀ ਪੋਚਾ ਲਾਉਣ ਤੋਂ ਬਿਨਾਂ ਪਰਮਾਤਮਾ ਪਵਿੱਤਰਤਾ ਨਹੀਂ ਮੰਨਦਾ। ਜਿਤਨਾ ਚਿਰ ਕੋਈ ਜੀਵ ਆਪਣੇ ਹਿਰਦੇ ਰੂਪੀ ਥਾਂ ਅੰਦਰ ਵਿਰਾਗ ਵਿਵੇਕ ਆਦਿ ਗੁਣਾਂ ਰੂਪੀ ਪੋਚਾ ਨਹੀਂ ਦਿੰਦਾ, ਉਤਨਾ ਚਿਰ ਪਰਮਾਤਮਾ ਅੰਤঃਕਰਨ ਦੀ ਸੁਚਮਤਾ ਨਹੀਂ ਮੰਨਦਾ। ਅੰਤਰ ਮੈਲਾ ਬਾਹਰ ਨਿਤ ਧੋਵੈ, ਸਾਚੀ ਦਰਗਹਿ ਆਪਣੀ ਪਤ ਖੋਵੈ। ਸਾਕਤ ਪੁਰਖ ਅੰਦਰੋਂ ਤਾਂ ਪਾਪਾਂ ਵਿਕਾਰਾਂ ਦੀ ਗੰਦਗੀ ਕਰਕੇ ਮੈਲਾ ਮਲੀਨ ਹੈ ਅਤੇ ਬਾਹਰੋਂ ਨਿਤਾ ਪ੍ਰਤੀ ਸਰੀਰ ਨੂੰ ਧੋਣਾ ਕਰਦਾ। ਉਹ ਪਰਮਾਤਮਾ ਦੀ ਸੱਚੀ ਦਰਗਾਹ ਵਿੱਚ ਆਪ ਦੀ ਇੱਜ਼ਤ ਪਤ ਗੁਆ ਲੈਂਦਾ ਹੈ। ਮਾਇਆ ਕਾਰਣ ਕਰੈ ਉਪਾਉ, ਕਬਹਿ ਨ ਘਾਲੈ ਸੀਧਾ ਪਾਉ। ਉਹ ਕਹਿੰਦੇ ਸਾਕਤ ਪੁਰਖ ਮਾਇਆ ਦੀ ਪ੍ਰਾਪਤੀ ਵਾਸਤੇ ਬੇਅੰਤ ਉਪਾਅ ਯਤਨ ਕਰਦਾ ਹੈ, ਪਰ ਕਦੇ ਵੀ ਸਤਸੰਗਤ ਦੇ ਸਿੱਧੇ ਰਸਤੇ ਉੱਪਰ ਆਪਣਾ ਪਾਉ ਪੈਰ ਨਹੀਂ ਘਾਲੇ ਪਾਉਣਾ ਕਰਦਾ ਵਾ ਭਗਤੀ ਸਹਿਤ ਗਿਆਨ ਦੇ ਰਸਤੇ ਉੱਪਰ ਕਦੇ ਵੀ ਆਪਣੇ ਮਨ ਦਾ ਸੰਕਲਪ ਰੂਪੀ ਸਿੱਧਾ ਪੈਰ ਨਹੀਂ ਪਾਉਣਾ ਕਰਦਾ। ਜਿਨ ਕੀਆ ਤਿਸ ਚੀਤ ਨ ਆਣੈ, ਕੂੜੀ ਕੂੜੀ ਮੁਖ ਵਖਾਣੈ। ਜਿਸ ਵਾਹਿਗੁਰੂ ਨੇ ਸਾਰਾ ਜਗਤ ਹੀ ਪੈਦਾ ਕੀਤਾ, ਉਸ ਨੂੰ ਆਪਣੇ ਚੀਤ ਚਿੱਤ ਵਿੱਚ ਆਣੈ ਲਿਆਉਣਾ ਨਹੀਂ ਕਰਦਾ ਵਾ ਜਿਸ ਨੇ ਇਸ ਨੂੰ ਪੈਦਾ ਕੀਤਾ ਉਸ ਨੂੰ ਇਹ ਚੇਤੇ ਹੀ ਨਹੀਂ ਕਰਦਾ। ਮਾਇਆ ਵਾਸਤੇ ਕੂੜੀ ਕੂੜੀ ਝੂਠੀਆਂ ਹੀ ਝੂਠੀਆਂ ਕਹਾਣੀਆਂ ਆਪਣੇ ਮੁਖੋਂ ਘੜ ਘੜ ਕੇ ਕਥਨ ਕਰਦਾ ਹੈ ਵਾ ਝੂਠੀ ਝੂਠੀ ਹੀ ਮੂੰਹੋਂ ਰੱਬ ਦਾ ਨਾਮ ਕਹਿਣਾ ਕਰਦਾ ਹੈ। ਭਾਵ ਝੂਠੀ ਮੂਠੀ ਨਾਮ ਲੈਂਦਾ, ਦਿਲੋਂ ਨਹੀਂ ਨਾਮ ਲੈਂਦਾ। ਜਿਸਨੋ ਕਰਮ ਕਰੇ ਕਰਤਾਰ, ਸਾਧ ਸੰਗ ਹੋਏ ਤਿਸ ਬਿਵਹਾਰ। ਜਿਸ ਮਨੁੱਖ ਨੂੰ ਕਰਤਾਰ ਪਰਮਾਤਮਾ ਆਪਣੀ ਕਰਮ ਕਿਰਪਾ ਕਰਦਾ ਹੈ, ਉਸ ਮਨੁੱਖ ਦਾ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਨਾਮ ਦੇ ਜਪਣ ਜਪਾਉਣ ਰੂਪ ਵਿਵਹਾਰ ਹੋ ਜਾਂਦਾ, ਬਣ ਜਾਂਦਾ ਹੈ। ਹਰ ਨਾਮ ਭਗਤ ਸਿਉ ਲਾਗਾ ਰੰਗ, ਕਹੋ ਨਾਨਕ ਤਿਸ ਜਨ ਨਹੀਂ ਭੰਗ। ਜਿਸ ਮਨੁੱਖ ਦਾ ਪਰਮਾਤਮਾ ਦੇ ਨਾਮ ਅਤੇ ਭਗਤੀ ਦੇ ਨਾਲ ਰੰਗ ਪ੍ਰੇਮ ਲੱਗਾ ਹੋਇਆ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਜਨ ਪੁਰਖ ਨੂੰ ਕੋਈ ਵੀ ਭੰਗ ਵਿਘਨ ਨਹੀਂ ਪੈਂਦਾ ਵਾ ਕੋਈ ਭੰਗ ਡਰ ਨਹੀਂ ਰਹਿੰਦਾ। ਭੈਰੋ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਨਿੰਦਿਆ ਕਰਨ ਦਾ ਖੋਟਾ ਫਲ ਦੱਸਦੇ। ਨਿੰਦਕ ਕਉ ਫਿਟਕੇ ਸੰਸਾਰ, ਨਿੰਦਕ ਕਾ ਝੂਠਾ ਵਿਵਹਾਰ।
ਹੇ ਭਾਈ, ਨਿੰਦਿਆ ਕਰਨ ਵਾਲੇ, ਅਣਹੋਇਆਂ ਦੂਸ਼ਣ ਆਰੋਪਣ ਵਾਲੇ ਨੂੰ ਸਾਰਾ ਸੰਸਾਰ ਜਗਤ ਹੀ ਫਿਟਕਾਰ ਪਾਉਂਦਾ ਹੈ। ਨਿੰਦਿਆ ਕਰਨ ਵਾਲੇ ਮਨੁੱਖ ਦਾ ਵਿਵਹਾਰ ਵਿਹਾਰ ਹੀ ਝੂਠਾ ਹੁੰਦਾ ਹੈ। ਨਿੰਦਕ ਕਾ ਮੈਲਾ ਆਚਾਰ, ਦਾਸ ਆਪਣੇ ਕੋ ਰਾਖਨਹਾਰ। ਨਿੰਦਿਆ ਕਰਨ ਵਾਲੇ ਮਨੁੱਖ ਦਾ ਆਚਾਰ ਆਚਰਣ ਕਰਤੱਵ ਵੀ ਮੈਲਾ ਮਲੀਨ ਹੁੰਦਾ, ਪਰ ਪ੍ਰਭੂ ਆਪ ਦੇ ਦਾਸ ਸੇਵਕ ਨੂੰ ਨਿੰਦਿਆ ਨਿੰਦਕਾਂ ਤੋਂ ਬਚਾ ਕੇ ਰੱਖਣ ਵਾਲਾ ਹੈ। ਨਿੰਦਕ ਮੁਆ ਨਿੰਦਕ ਕੈ ਨਾਲ। ਹਾਂ, ਨਿੰਦਿਆ ਕਰਨ ਵਾਲਾ ਮਨੁੱਖ ਆਪ ਤਾਂ ਮਰਦਾ ਹੀ ਹੈ ਅਤੇ ਨਿੰਦਿਆ ਕਰਨ ਵਾਲੇ ਦੇ ਨਾਲ ਮਿੱਤਰਤਾ ਕਰਨ ਵਾਲਾ ਵੀ ਮਰ ਜਾਂਦਾ। ਪਾਰ ਬ੍ਰਹਮ ਪਰਮੇਸ਼ਰ ਜਨ ਰਾਖੇ, ਨਿੰਦਕ ਕੈ ਸਿਰ ਕੜਕਿਓ ਕਾਲ। ਰਹਾਉ। ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਜੋ ਪਾਰ ਪਰੇ ਤੇ ਬ੍ਰਹਮ ਵਿਆਪਕ ਸਰੂਪ ਪ੍ਰਮਾਤਮਾ ਪਰਮੇਸ਼ਰ ਨੇ ਆਪਣੇ ਜਨ ਦਾਸ ਬਚਾ ਕੇ ਰੱਖ ਲਏ ਹਨ ਅਤੇ ਨਿੰਦਿਆ ਕਰਨ ਵਾਲੇ ਦੇ ਸਿਰ ਉੱਪਰ ਕਾਲ ਕੜਕਿਓ ਗਰਜਿਆ ਹੈ। ਰਹਾਉ। ਨਿੰਦਕ ਕਾ ਕਹਿਆ ਕੋਇ ਨ ਮਾਨੈ, ਨਿੰਦਕ ਝੂਠ ਬੋਲ ਪਛਤਾਨੇ। ਨਿੰਦਿਆ ਕਰਨ ਵਾਲਿਆਂ ਦਾ ਕਹਿਆ ਆਖਿਆ ਹੋਇਆ ਬਚਨ ਕੋਈ ਵੀ ਸੱਚ ਨਹੀਂ ਮੰਨਦਾ। ਨਿੰਦਿਆ ਕਰਨ ਵਾਲੇ ਮਨੁੱਖ ਝੂਠ ਬੋਲ ਕੇ ਅੰਤ ਨੂੰ ਪਛਤਾਨੇ ਪਸ਼ਚਾਤਾਪ ਕਰਦੇ ਹਨ। ਹਾਥ ਪਛੋਰਹਿ ਸਿਰ ਧਰਨ ਲਗਾਹਿ, ਨਿੰਦਕ ਕਉ ਦਈ ਛੋਡੈ ਆ ਨਾਹਿ। ਉਹ ਹੱਥਾਂ ਨੂੰ ਕਹਿੰਦੇ ਪਛਾੜਦੇ ਮਲਦੇ ਤੇ ਸਿਰ ਨੂੰ ਧਰਤੀ ਤੇ ਲਗਾਉਂਦੇ, ਭਾਵ ਹੱਥਾਂ ਨੂੰ ਮੱਥੇ ਤੇ ਮਾਰਦੇ ਤੇ ਸਿਰ ਧਰਤੀ ਤੇ ਪਟਕਾਉਂਦੇ ਹੋਏ ਅਤਿਅੰਤ ਦੀਨ ਦੁਖੀ ਹੁੰਦੇ ਹਨ। ਨਿੰਦਕ ਨਿੰਦਿਆ ਕਰਨ ਵਾਲਿਆਂ ਨੂੰ ਦਈ ਪਰਲੋਕ ਪ੍ਰੇਰਕ ਪਰਮਾਤਮਾ ਛੱਡੇਗਾ ਨਹੀਂ, ਭਾਵ ਨਰਕਾਂ ਵਿੱਚ ਜ਼ਰੂਰ ਪਾਉਣਾ ਕਰੇਗਾ। ਹਰ ਕਾ ਦਾਸ ਕਿਛ ਬੁਰਾ ਨ ਮਾਗੈ, ਨਿੰਦਕ ਕਉ ਲਾਗੈ ਦੁਖ ਸਾਂਗੈ। ਹਰੀ ਪਰਮਾਤਮਾ ਦਾ ਦਾਸ ਸੇਵਕ ਕਿਸੇ ਦਾ ਕੁਝ ਵੀ ਬੁਰਾ ਮੰਦਾ ਨਹੀਂ ਮੰਗਦਾ। ਨਿੰਦਿਆ ਕਰਨ ਵਾਲਿਆਂ ਨੂੰ ਸਾਂਗੈ ਨਕਲਾਂ ਲਾਉਣ ਕਰਕੇ ਕਸ਼ਟ ਲੱਗਾ ਰਹਿੰਦਾ ਵਾ ਦੁੱਖ ਰੂਪੀ ਸਾਂਗੈ ਬਰਛੀ ਲੱਗਦੀ ਹੈ। ਬਗਲੇ ਜਿਉ ਰਹਿਆ ਪੰਖ ਪਸਾਰ, ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ। ਪਾਤਸ਼ਾਹ ਫਰਮਾਉਂਦੇ ਕਿ ਨਿੰਦਕ ਪੁਰਖ ਬਗਲੇ ਵਾਂਗ ਪਖੰਡ ਦੇ ਭੇਖਾਂ ਰੂਪ ਖੰਭ ਫੈਲਾ ਕੇ ਪਸਾਰ ਕੇ ਬੈਠ ਰਿਹਾ, ਪਰ ਜਦੋਂ ਆਪਣੇ ਮੂੰਹ ਤੋਂ ਨਿੰਦਿਆ ਰੂਪੀ ਬਚਨ ਬੋਲਦਾ ਤਦੋਂ ਗੁਰਮੁਖਾਂ ਨੇ ਵਿਚਾਰ ਕੇ ਉਸ ਨੂੰ ਸਤਸੰਗਤ ਵਿੱਚੋਂ ਕੱਢ ਦਿੱਤਾ ਹੈ। ਅੰਤਰਜਾਮੀ ਕਰਤਾ ਸੋਇ, ਹਰ ਜਨ ਕਰੈ ਸੋ ਨਿਹਚਲ ਹੋਏ।
ਉਹ ਕਰਤਾ ਪੁਰਖ ਸਭਨਾਂ ਦੇ ਅੰਦਰ ਦੀ ਜਾਣਨ ਵਾਲਾ ਹੈ ਵਾ ਉਹ ਅੰਤਰਜਾਮੀ ਪ੍ਰਭੂ ਸਾਰੇ ਜਗਤ ਦਾ ਕਰਤਾ ਹੈ। ਉਸ ਹਰੀ ਜਨ ਪਰਮਾਤਮਾ ਦਾ ਸੇਵਕ ਜੋ ਕੁਝ ਵੀ ਕਰਦਾ ਉਹ ਨਿਸ਼ਚੈ ਕਰਕੇ ਅਚਲ ਹੁੰਦਾ ਹੈ। ਵਾ ਇਹ ਨਿਹਚਲ ਅਚਲ ਗੱਲ ਹੈ ਕਿ ਹਰੀ ਦਾ ਸੇਵਕ ਜੋ ਕੁਝ ਬਚਨ ਕਰਦਾ ਉਹ ਜ਼ਰੂਰ ਬਰ ਜ਼ਰੂਰ ਪੂਰਾ ਸੱਚ ਹੁੰਦਾ ਹੈ। ਹਰ ਕਾ ਦਾਸ ਸਾਚਾ ਦਰਬਾਰ, ਜਨ ਨਾਨਕ ਕਹਿਆ ਤਤ ਵਿਚਾਰ। ਹਰੀ ਪਰਮਾਤਮਾ ਦਾ ਦਾਸ ਸੇਵਕ ਸਾਧ ਸੰਗਤ ਸੱਚਖੰਡ ਰੂਪੀ ਦਰਬਾਰ ਵਿੱਚ ਸਦਾ ਸੱਚਾ ਹੈ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰਨ ਕਰਕੇ ਕਥਨ ਕਰਦੇ ਹਨ ਕਿ ਹੇ ਭਾਈ, ਅਸਾਂ ਨੇ ਇਹ ਤੱਤ ਸਿਧਾਂਤ ਵਿਚਾਰ ਨਿਰਣਾ ਕਰਕੇ ਦੱਸਿਆ ਹੈ। ਭੈਰੋ ਮਹੱਲਾ ਪੰਜਵਾ। ਦੁਇ ਕਰ ਜੋਰ ਕਰੋ ਅਰਦਾਸ, ਜੀਉ ਪਿੰਡ ਧਨ ਤਿਸ ਕੀ ਰਾਸ। ਮੈਂ ਆਪਣੇ ਦੋਵੇਂ ਪ੍ਰਤੱਖ ਹੱਥ ਜੋੜ ਕੇ ਵਾ ਮਨ ਬੁੱਧ ਰੂਪੀ ਹੱਥ ਜੋੜ ਕੇ ਪ੍ਰਭੂ ਦੇ ਪਾਸ ਅਰਦਾਸ ਬੇਨਤੀ ਕਰਦਾ ਹਾਂ। ਮੇਰਾ ਜੀਵਨ, ਪਿੰਡ, ਸਰੀਰ ਅਤੇ ਧਨ ਰੋਕੜੀ ਆਦਿ ਸਭ ਕੁਝ ਉਸ ਪ੍ਰਭੂ ਦੀ ਹੀ ਰਾਸ ਪੂੰਜੀ ਬਖਸ਼ਿਸ਼ ਕੀਤੀ ਹੋਈ ਹੈ। ਸੋਈ ਮੇਰਾ ਸੁਆਮੀ ਕਰਨੈ ਹਾਰ, ਕੋਟ ਬਾਰ ਜਾਈ ਬਲਹਾਰ। ਸੋਈ ਉਹ ਹੀ ਮੇਰਾ ਸੁਆਮੀ ਮਾਲਕ ਹੈ ਜੋ ਪ੍ਰਭੂ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਮੈਂ ਕਰੋੜਾਂ ਵਾਰੀ ਉਸ ਪ੍ਰਭੂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਸਾਧੂ ਧੂਰ ਪੁਨੀਤ ਕਰੀ। ਪਰਮਾਤਮਾ ਦੇ ਸਾਧੂ ਸੰਤ ਜਨਾਂ ਦੀ ਚਰਨ ਧੂੜੀ ਜੀਵਨ ਨੂੰ ਪਵਿੱਤਰ ਕਰਨ ਵਾਲੀ ਹੈ। ਮਨ ਕੇ ਵਿਕਾਰ ਮਿਟਹਿ ਪ੍ਰਭ ਸਿਮਰਤ, ਜਨਮ ਜਨਮ ਕੀ ਮੈਲ ਹਰੀ। ਰਹਾਉ। ਸਾਧ ਸੰਗਤ ਦੁਆਰਾ ਪਰਮਾਤਮਾ ਦਾ ਨਾਮ ਸਿਮਰਦਿਆਂ ਮਨ ਦੇ ਅੰਦਰੋਂ ਕਾਮ, ਕ੍ਰੋਧ ਆਦਿ ਵਿਕਾਰ ਮਿਟ ਜਾਂਦੇ ਹਨ ਅਤੇ ਨਾਮ ਸਿਮਰਨ ਨੇ ਜਨਮਾਂ ਜਨਮਾਂਤਰਾਂ ਦੀ ਪਾਪਾਂ ਰੂਪੀ ਮਲੀਨਤਾਈ ਵੀ ਹਰੀ ਨਾਸ਼ ਕਰ ਦਿੱਤੀ ਹੈ। ਰਹਾਉ। ਜਾ ਕੈ ਗ੍ਰਿਹ ਮਹਿ ਸਗਲ ਨਿਧਾਨ, ਜਾ ਕੀ ਸੇਵਾ ਪਾਈਐ ਮਾਨ। ਜਿਸ ਪਰਮਾਤਮਾ ਦੇ ਸਾਧ ਸੰਗਤ ਸੱਚਖੰਡ ਗ੍ਰਹਿ ਘਰ ਵਿੱਚ ਸਾਰੇ ਨਿਧਾਨ ਖਜ਼ਾਨੇ ਹਨ, ਜਿਸ ਪ੍ਰਭੂ ਦੀ ਸੇਵਾ ਟਹਿਲ ਭਗਤੀ ਕਰਕੇ ਲੋਕ ਪਰਲੋਕ ਵਿੱਚ ਮਾਨ ਆਦਰ ਪ੍ਰਾਪਤ ਕਰੀਦਾ ਹੈ ਵਾ ਮੰਨਣ ਰੂਪ ਗਿਆਨ ਪਾ ਲਈਦਾ ਹੈ। ਸਗਲ ਮਨੋਰਥ ਪੂਰਨ ਹਾਰ, ਜੀ ਪ੍ਰਾਨ ਭਗਤਨ ਆਧਾਰ। ਕਹਿੰਦੇ ਉਹ ਪ੍ਰਭੂ ਸਾਰੇ ਮਨੋਰਥ ਮਨ ਦੇ ਸੰਕਲਪ ਪੂਰੇ ਕਰਨ ਵਾਲਾ ਹੈ। ਉਹ ਆਪਣੇ ਭਗਤਾਂ ਦੇ ਜੀਅ ਕਹੀਏ ਹਿਰਦੇ ਤੇ ਪ੍ਰਾਨ ਸੁਆਸਾਂ ਦਾ ਆਧਾਰ ਆਸਰਾ ਰੂਪ ਹੈ। ਘਟ ਘਟ ਅੰਤਰ ਸਗਲ ਪ੍ਰਗਾਸ, ਜਪ ਜਪ ਜੀਵਹਿ ਭਗਤ ਗੁਣ ਤਾਸ।
ਘਟ ਘਟ ਸਰੀਰਾਂ ਸਰੀਰਾਂ ਦੇ ਅੰਤਰ ਵਿੱਚ ਸਾਰੇ ਥਾਈਂ ਹੀ ਉਸ ਪ੍ਰਭੂ ਦਾ ਚਾਨਣ ਹੋ ਰਿਹਾ। ਉਸ ਗੁਣਤਾਸ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਭਗਤ ਜਨ ਜਪ ਜਪ ਕੇ ਜਿਉਣਾ ਕਰਦੇ ਹਨ। ਜਾ ਕੀ ਸੇਵ ਨ ਬਿਰਥੀ ਜਾਏ, ਮਨ ਤਨ ਅੰਤਰ ਏਕ ਧਿਆਏ। ਜਿਸ ਪ੍ਰਭੂ ਦੀ ਸੇਵ ਟਹਿਲ ਕੀਤੀ ਕਦੇ ਵੀ ਬਿਰਥੀ ਵਿਅਰਥ ਨਹੀਂ ਜਾਂਦੀ, ਜਾਏ ਭਾਵ ਨਹੀਂ ਜਾਂਦੀ। ਹੇ ਭਾਈ, ਜਿਸ ਕਰਕੇ ਆਪਣੇ ਮਨ ਹਿਰਦੇ ਤੇ ਤਨ ਸਰੀਰ ਦੇ ਵਿੱਚ ਉਸ ਏਕ ਅਦੁੱਤੀ ਪ੍ਰਮਾਤਮਾ ਨੂੰ ਧਿਆਉਣਾ ਕਰੋ, ਆਰਾਧਨਾ ਕਰੋ। ਗੁਰ ਉਪਦੇਸ ਦਇਆ ਸੰਤੋਖ, ਨਾਮ ਨਿਧਾਨ ਨਿਰਮਲ ਏਹ ਥੋਕ। ਗੁਰਾਂ ਦੇ ਉਪਦੇਸ਼ ਨੂੰ ਕਮਾਉਣ ਕਰਕੇ ਦਇਆ, ਰਹਿਮਦਿਲੀ ਅਤੇ ਸੰਤੋਖ, ਭਲੀ ਪ੍ਰਕਾਰ ਤ੍ਰਿਪਤੀ ਆਦਿ ਗੁਣ ਪ੍ਰਾਪਤ ਹੋ ਜਾਂਦੇ। ਵਾ ਗੁਰਾਂ ਦਾ ਇਹ ਉਪਦੇਸ਼ ਹੈ ਕਿ ਦਇਆ ਤੇ ਸੰਤੋਖ ਆਦਿ ਗੁਣ ਧਾਰਨ ਕਰੋ, ਜੋ ਪ੍ਰਮਾਤਮਾ ਦਾ ਨਾਮ ਰੂਪੀ ਨਿਧਾਨ ਖਜ਼ਾਨਾ ਹੈ। ਇਹ ਨਿਰਮਲ ਸ਼ੁੱਧ ਉੱਤਮ ਥੋਕ ਪਦਾਰਥ ਹੈ। ਕਰ ਕਿਰਪਾ ਲੀਜੈ ਲੜ ਲਾਏ, ਚਰਨ ਕਮਲ ਨਾਨਕ ਨਿਤ ਧਿਆਏ। ਅਤੇ ਬੇਨਤੀ ਕਰੋ ਕਿ ਹੇ ਪ੍ਰਭੂ, ਸਾਨੂੰ ਆਪਣੀ ਕਿਰਪਾ ਮਿਹਰ ਕਰਕੇ ਆਪਣੀ ਸ਼ਰਨ ਰੂਪੀ ਲੜ ਪੱਲੇ ਨਾਲ ਲਾ ਲੈਣਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਨਿਤਾ ਪ੍ਰਤ ਤੇਰੇ ਚਰਨ ਕਮਲਾਂ ਨੂੰ ਧਿਆਏ ਆਰਾਧਨਾ ਕਰੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।